ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਤੁਹਾਨੂੰ ਜਿਹੜਾ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਫਸਟ ਆਪਣੇ ਸੂਟ ਜਿਹੜੇ ਬਹੁਤ ਡਿਸਕਾਊਂਟ ਤੇ ਆਪਾਂ ਲਾਏ ਹੋਏ ਆ ਸਪੈਸ਼ਲ ਭੈਣਾਂ ਲਈ, 895 ਦੇ ਤਿੰਨ ਸੂਟ, ਠੀਕ ਹੈ ਜੀ। ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਬਹੁਤ ਹੀ ਡਿਸਕਾਊਂਟ ਤੇ ਜੀ ਕਾਟਨ ਦੇ ਸੂਟ ਆ। ਨੈਕਸਟ ਆ 5-5 ਮੀਟਰ ਕਾਟਨ ਦੇ ਸੂਟ ਹੋਣਗੇ, 350 ਰੁਪਏ ਪ੍ਰਾਈਸ ਰਹੇਗਾ। ਇਹਨਾਂ ਵਿੱਚ 8 ਤੋਂ 10 ਰੰਗ ਅਵੇਲੇਬਲ ਆ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਇਹਨਾਂ ਵਿੱਚੋਂ ਵੀ ਸਿਲੈਕਟ ਕਰ ਲਓ ਫਿਰ ਜਿਹੜਾ ਕਰਨਾ ਜਲਦੀ ਤੋਂ ਜਲਦੀ, ਲਿਮਟਿਡ ਜੇ ਸਟਾਕ ਹੈ ਜੀ। ਨੈਕਸਟ ਆ ਈਜ਼ੀ ਬੀਜ਼ੀ ਕਾਟਨ ਦਾ ਹੈ, ਪ੍ਰਾਈਸ ਇਹਦਾ ਮੈਂਸ਼ਨ ਕੀਤਾ ਹੋਇਆ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਸੂਟ ਆ ਗਏ, ਬਹੁਤ ਸੋਹਣਾ ਜਿਹੜਾ ਸਟੋਨਸ ਦਾ ਕੰਮ ਕੀਤਾ ਹੋਇਆ ਹੈ, ਚੈੱਕ ਕਰੋ ਨੇੜੇ ਤੋਂ। ਨੈਕਸਟ ਆ ਮਸਲੀਨ ਕਾਟਨ ਦੇ ਆ ਗਏ, ਜਿੱਤੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ। ਨੈਕਸਟ ਆ ਬਹੁਤ ਸੋਹਣੇ ਦੇਖੋ ਜੀ, ਬਾਟਮ ਬਹੁਤ ਸੋਹਣੀ ਬਣੀ ਹੋਈ ਹੈ, ਦੁਪੱਟਾ ਜਿਹੜਾ ਉਸ ਤੋਂ ਵੀ ਖੂਬਸੂਰਤ ਹੈ। ਨੈਕਸਟ ਆ ਪਿਓਰ ਕਾਟਨ ਦੇ 5-5 ਮੀਟਰ ਵਾਲੇ ਕੱਟ ਆ ਗਏ। ਦੁਪੱਟੇ ਚੈੱਕ ਕਰੋ, ਦੁਪੱਟੇ ਕਿੰਨੇ ਸੋਹਣੇ ਬਣੇ, ਖੁੱਲੇ ਡੁੱਲੇ। ਨੈਕਸਟ ਆ ਮਸਲੀਨ ਕਾਟਨ ਦੇ ਸੂਟ ਹੋਣਗੇ ਜੀ, ਚੈੱਕ ਕਰੋ ਵੀ ਬਹੁਤ ਸੋਹਣੇ ਘੇਰੇ ਤੇ ਵਰਕ ਕੀਤਾ ਹੋਇਆ ਹੈ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ, ਸ਼ਰਟ ਤੇ, ਸੌਰੀ, ਬਾਟਮ ਤੇ ਵਰਕ ਕੀਤਾ ਹੋਏਗਾ, ਨਾਲ ਦੁਪੱਟੇ ਤੇ ਫੋਰ ਸਾਈਡ ਚੈੱਕ ਕਰਿਓ, ਦੁਪੱਟੇ ਤੇ ਫੋਰ ਸਾਈਡ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਠੀਕ ਹੈ ਜੀ, ਬਹੁਤ ਸੋਹਣੇ ਪ੍ਰਿੰਟ ਵਾਲੇ ਸੂਟ ਹੋਣਗੇ। ਨੈਕਸਟ ਕੈਮਰਿਕ ਕਾਟਨ ਦੇ ਸੂਟ ਆ ਗਏ, ਚੈੱਕ ਕਰੋ, ਬਹੁਤ ਸੋਹਣੇ ਦੁਪੱਟੇ ਨਾਲ। ਦੁਪੱਟਾ ਬਹੁਤ ਵਧੀਆ ਖੁੱਲਾ ਡੁੱਲਾ ਹੋਏਗਾ। 690 ਰੁਪਏ ਪ੍ਰਾਈਸ ਰਹੇਗਾ। ਜਿੰਨਿਆਂ ਦੇ ਵੀ ਪ੍ਰਾਈਸ ਆਪਾਂ ਸ਼ੋਅ ਕੀਤੇ ਆ, ਇਹਨਾਂ ਦਾ ਕੋਈ ਵੀ ਅਲੱਗ ਤੋਂ ਤੁਹਾਨੂੰ ਸ਼ਿਪਿੰਗ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। 100 ਰੁਪਏ ਸ਼ਿਪਿੰਗ ਚਾਰਜਿਸ ਹੁੰਦਾ ਜਿਹੜਾ ਆਪਾਂ ਸਪੈਸ਼ਲ ਫ੍ਰੀ ਰੱਖੀਦਾ, ਠੀਕ ਹੈ ਜੀ। ਇਹਨਾਂ ਵਿੱਚ ਵੀ ਕਾਫੀ 10 ਤੋਂ 15 ਰੰਗ ਅਵੇਲੇਬਲ ਹੈ। Cambric cotton, pure cambric cotton ਦਾ ਫੈਬਰਿਕ ਰਹੇਗਾ, ਬਹੁਤ ਸੌਫਟ ਜਿਹਾ ਵਧੀਆ ਜਿਹਾ ਫੈਬਰਿਕ ਹੋਏਗਾ। ਚੈੱਕ ਕਰੋ, ਕਾਫੀ ਇਹਨਾਂ ਦੇ ਵਿੱਚ ਵੀ ਕਲਰ ਕਲੈਕਸ਼ਨ ਹੈਗੀ ਆ। ਹੁਣ ਸਮਰਸ ਆ ਰਹੀਆਂ ਹੈ ਤੇ ਮੋਸਟਲੀ ਕਾਟਨ ਦੇ ਸੂਟਾਂ ਦੀ ਹੀ ਡਿਮਾਂਡ ਹੁੰਦੀ ਆ। ਨੈਕਸਟ ਆ ਵੀ ਕੈਮਰਿਕ ਕਾਟਨ ਦੇ ਵਿੱਚ ਹੈ, ਨਾਲ ਇਹਨਾਂ ਦੇ ਬਾਟਮ ਜਿਹੜੀ ਹੈ ਪਲੇਨ ਰਹੇਗੀ ਕੰਟਰਾਸਟ, ਠੀਕ ਹੈ ਜੀ। ਸ਼ਰਟ ਜਿਹੜੇ ਪ੍ਰਿੰਟ ਵਿੱਚ ਹੋਏਗੀ। ਨੈਕਸਟ ਆ ਮੋਡਾਲ ਸਰਪਲਸ ਕਾਟਨ ਦਾ ਫੈਬਰਿਕ ਰਹੇਗਾ। ਇਹਦਾ ਹੋਏਗਾ ਕਿ 999 ਦੇ ਦੋ ਸੂਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। 999 ਦੇ ਵਿੱਚ ਦੋ ਸੂਟ ਮਿਲਣਗੇ, ਸ਼ਿਪਿੰਗ ਫ੍ਰੀ ਰਹੇਗੀ। ਇਹ ਵੀ ਚੈੱਕ ਕਰੋ, ਬਾਏ ਕਰੋ, ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਿਲੈਕਟ ਕਰੋ। ਕਾਫੀ ਇਹਦੇ ਵਿੱਚ ਵੀ 10 ਤੋਂ 15 ਰੰਗ ਅਵੇਲੇਬਲ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਹੈ ਚੈੱਕ ਕਰਕੇ ਸਿਲੈਕਟ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਏ ਕਰਨਾ, ਅਨਸਟਿਚ ਵੀ ਬਾਏ ਕਰ ਸਕਦੇ ਹੋ। ਨੈਕਸਟ ਆ 100% ਔਰਗੈਨਿਕ ਕਾਟਨ ਦਾ ਫੈਬਰਿਕ ਰਹੇਗਾ, ਠੀਕ ਹੈ ਜੀ। ਬਹੁਤ ਸੌਫਟ ਜਿਹਾ ਫੈਬਰਿਕ ਆ, ਬਹੁਤ ਵਧੀਆ ਫੈਬਰਿਕ ਹੈ ਵੀ। ਇਹਦੇ ਵਿੱਚ 5 ਤੋਂ 6 ਰੰਗ ਅਵੇਲੇਬਲ ਹੈ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਗਏ ਜੀ ਕਾਟਨ ਦੇ ਵਿੱਚ, ਠੀਕ ਹੈ ਜੀ। ਨਾਲ ਚਿਕਨ ਦੀ ਬਾਟਮ ਰਹੇਗੀ, ਬਹੁਤ ਸੋਹਣਾ, ਨਾਲ ਉਹਦੇ ਤੁਸੀਂ ਪਲਾਜ਼ੋ ਸਟਿਚ ਕਰਾ ਸਕਦੇ ਹੋ।
ਨੈਕਸਟ ਆ ਕਰੇਪ ਸਿਲਕ ਦਾ ਫੈਬਰਿਕ ਆ ਗਿਆ। ਇਹ ਫੈਬਰਿਕ ਬਹੁਤ ਵਧੀਆ, ਇਹਦੇ ਵਿੱਚ ਵੀ ਥੋੜ੍ਹੇ ਡਾਰਕ ਕਲਰ ਹੈਗੇ ਆ, ਕਾਫੀ 7 ਤੋਂ 8 ਰੰਗ ਅਵੇਲੇਬਲ ਹੈਗੇ ਆ। ਨੈਕਸਟ ਦੁਪੱਟਿਆਂ ਦੇ ਨਾਲ ਲੈ ਕੇ ਆਏ ਆ ਜੀ। ਕਾਟਨ ਦਾ ਸੂਟ ਹੋਏਗਾ, ਉੱਤੇ ਸ਼ਰਟ ਤੇ ਜਿਹੜਾ ਆਰੀ ਵਰਕ ਦਾ ਕੰਮ ਕੀਤਾ ਹੋਏਗਾ, ਨਾਲ ਬਾਟਮ ਜਿਹੜੀ ਹੋਏਗੀ ਪਲੇਨ ਰਹੇਗੀ ਤੇ ਨਾਲ ਦੁਪੱਟਾ ਜਿਹੜਾ ਹੋਏਗਾ ਉਹ ਚਿਕਨ ਦਾ ਹੋਏਗਾ। ਦੁਪੱਟਾ ਚੈੱਕ ਕਰੋ, ਚਿਕਨ ਦਾ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਜੀ, ਸੋਬਰ ਜਿਹਾ, ਬਹੁਤ ਸੋਹਣੇ ਸੋਬਰ ਜਿਹੇ ਸੂਟ ਹੈ। ਇਹਨਾਂ ਸੂਟਾਂ ਦੀ ਵੀ ਬਹੁਤ ਡਿਮਾਂਡ ਚੱਲਦੀ ਆ। ਨੈਕਸਟ ਆ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਪਿਓਰ ਕਾਟਨ ਦਾ ਹੀ ਦੁਪੱਟਾ ਰਹੇਗਾ। ਠੀਕ ਹੈ ਜੀ, 799 ਰੁਪਏ ਦਾ ਪ੍ਰਾਈਜ਼ ਰਹੇਗਾ। ਪਿਓਰ ਕਾਟਨ ਦੇ ਵਿੱਚ ਹੋਣਗੇ ਇਹ, ਬਹੁਤ ਸੋਹਣਾ ਨੈਕ ਪੱਟੀ ਵਾਲੇ ਹੋਣਗੇ। ਠੀਕ ਹੈ ਜੀ, ਬਹੁਤ ਸੋਹਣੇ ਬਣੇ ਹੋਏ ਆ ਨੈਕ ਪੱਟੀ ਵਾਲੇ, ਚੈੱਕ ਕਰੀ ਚਲੋ। ਨੈਕਸਟ ਆ ਜੋਰਜੱਟ ਦੇ ਵਿੱਚ ਆ ਗਏ ਜੀ। ਜੋਰਜੱਟ ਦਾ ਫੈਬਰਿਕ ਰਹੇਗਾ। ਚੁੰਨੀਆਂ ਚੈੱਕ ਕਰੋ, ਚੁੰਨੀਆਂ ਬਹੁਤ ਹੀ ਵਧੀਆ ਬਣੀਆਂ ਹੋਈਆਂ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਆ। ਠੀਕ ਹੈ ਜੀ, ਨਾਲ ਪੈਚ ਵਰਕ ਲਗਾ ਕੇ ਬਹੁਤ ਸੋਹਣਾ ਬਣਿਆ। ਨੈਕਸਟ ਆ ਪਿਓਰ ਕਾਟਨ ਦੇ ਸੂਟ ਆ ਗਏ ਜੀ, ਨਾਲ ਮਲਮਲ ਦਾ ਦੁਪੱਟਾ ਰਹੇਗਾ। ਬਹੁਤ ਵਧੀਆ ਫੈਬਰਿਕ ਹੈ, ਇਹ ਵੀ ਕੁਆਲਿਟੀ ਫੈਬਰਿਕ ਦੀ ਬਹੁਤ ਅੱਛੀ ਹੈ ਜੀ। ਫੈਬਰਿਕ ਦੇ ਬਾਰੇ ਦੇਖ ਕੇ ਹੀ ਪਤਾ ਲੱਗ ਜਾਂਦਾ ਹੈ ਕਿ ਫੈਬਰਿਕ ਹਲਕਾ ਆ, ਵਧੀਆ ਆ। ਦੇਖ ਕੇ, ਕੁਆਲਿਟੀ ਤੋਂ ਹੀ ਦੇਖ ਕੇ ਪਤਾ ਲੱਗ ਜਾਂਦਾ ਜੀ ਕਿ ਫੈਬਰਿਕ ਦੀ ਕੁਆਲਿਟੀ ਕਿੰਨੀ ਕੁ ਅੱਛੀ ਹੈਗੀ ਆ। ਨੈਕਸਟ ਬਹੁਤ ਸੋਹਣੇ ਵੀ ਚਿਕਨ ਦੇ ਵਿੱਚ ਆ ਗਏ ਜੀ। ਨੈਕਸਟ ਆ ਵਾਲੇ ਵੀ ਜੋਰਜੱਟ ਦੇ ਵਿੱਚ ਹੋਣਗੇ। 5 ਮੀਟਰ ਦੀ ਕੱਟ ਰਹੇਗੀ, ਨਾਲ ਦੁਪੱਟਾ ਰਹੇਗਾ, ਜੋਰਜੱਟ ਦਾ ਹੀ ਹੋਏਗਾ ਉਹ ਵੀ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਜਿਹੜੀ ਕਢਾਈ ਕੀਤੀ ਹੋਈ ਹੈ ਜੀ। ਚੈੱਕ ਕਰੋ, ਕਾਫੀ 15 ਤੋਂ 20 ਇਹਦੇ ਵਿੱਚ ਵੀ ਬਹੁਤ ਸੋਹਣੇ ਜਿਹੇ ਡਿਫਰੈਂਟ ਜਿਹੇ ਰੰਗ ਹੈਗੇ ਆ, ਯੂਨੀਕ ਜਿਹੇ ਰੰਗ ਹੈਗੇ। ਇਹਨਾਂ ਵਿੱਚ ਵੀ 15 ਤੋਂ 20 ਰੰਗ ਹੈਗੇ ਆ। ਤੁਸੀਂ ਸਿਲੈਕਟ ਕਰਕੇ ਬਾਈ ਕਰ ਸਕਦੇ ਹੋ। ਬਾਕੀ ਕੋਈ ਵੀ ਤੁਸੀਂ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਹੈ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਸਟਿਚ ਸੂਟ ਕਰਾਉਣੇ, ਸਟਿਚ ਜਿੱਦਾਂ ਮਰਜ਼ੀ, ਲੈਸ਼ਿਸ ਵਗੈਰਾ, ਸਿੰਪਲ ਸੂਟ ਨੂੰ ਤੁਸੀਂ ਬਹੁਤ ਸੋਹਣਾ ਸੋਬਰ ਜਿਹਾ ਸਰਦਾਰੀ ਜਿਹਾ ਸੂਟ ਬਣਾ ਸਕਦੇ ਆ। ਲੈਸ਼ਿਸ ਵਗੈਰਾ ਲਗਵਾ ਕੇ ਇਹਨੂੰ ਬਹੁਤ ਸੋਹਣਾ ਬਣਾ।